ਜੀ, ਸਵਾਗਤ ਹੈ ਜੀ ਇੱਕ ਵਾਰ ਮੁੜ ਤੋਂ HOSHIARPUR NEWS ਤੇ ਫੇਸਬੁੱਕ ਪੇਜ ਤੇ। ਤਾਂ ਅੱਜ ਬਹੁਤ ਸਮਾਂ ਹੋ ਗਿਆ ਸੀ, ਦਿਲ ਕੀਤਾ ਤਾਂ ECO PARK ਘੁੰਮ ਆਈਏ, ਕਿਉਂਕਿ ਇੱਕ ਸਾਹਮਣੇ ਰੈਸਟੋਰੈਂਟ ਆ ਕਾਫੀ ਮਸ਼ਹੂਰ ਦਾਵਤ, ਤਾਂ ਇੱਥੇ ਰੋਟੀ ਪਾਣੀ ਖਾਣ ਆਏ ਸੀਗੇ। ਤਾਂ ਫਿਰ ਦਿਲ ਕੀਤਾ ਕਿ ਰੋਟੀ ਪਾਣੀ ਖਾ ਕੇ ਥੋੜ੍ਹੀ ਬਹੁਤੀ ਸੈਰ ਕਰਕੇ ਪਚਾ ਵੀ ਲਈਏ। ਤਾਂ ECO PARK Hoshiarpur ਦੀ ਬੜੀ ਪ੍ਰਸਿੱਧ ਪਾਰਕ ਹੈ ਹੁਸ਼ਿਆਰਪੁਰ ਦੀ ECO PARK। ਆਜੋ ਨਾਲੇ ਗੱਲਾਂ ਬਾਤਾਂ ਵੀ ਕਰਦੇ ਆ ਨਾਲ ਨਾਲ, ਤੇ ਦੂਸਰਾ ਤੁਹਾਨੂੰ ਪਾਰਕ ਦੀ ਸੈਰ ਵੀ ਕਰਾਵਾਂਗੇ। ਥੋੜਾ ਮਾਫੀ ਚਾਹੁੰਦਾ, ਮਾਈਕ ਆ ਮੇਰੇ ਜਿਹੜੇ ਉਹ ਗੱਡੀ ਦੇ ਵਿੱਚ ਪਏ ਹੋਏ ਨੇ, ਤੇ ਇੱਥੇ ਨੈਟਵਰਕ ਇਸ਼ੂ ਨਾ ਹੀ ਆਵੇ ਤਾਂ ਤੁਹਾਨੂੰ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਦਿਖਾਵਾਂਗੇ। ਤੇ ਸਭ ਤੋਂ ਪਹਿਲਾਂ ਨੀਂਹ ਪੱਥਰ ਤੋਂ ਆਪਾਂ ਸ਼ੁਰੂਆਤ ਕਰ ਲੈਂਦੇ ਆ। ਇਹ ਨੀਂਹ ਪੱਥਰ ਹੈ ਜੀ ਹੁਸ਼ਿਆਰਪੁਰ ECO PARK ਦਾ, ਵਣ ਅਤੇ ਜੰਗਲੀ ਜੀਵ ਸੁਰੱਖਿਆ ਵਿਭਾਗ ਪੰਜਾਬ, ਸਰਦਾਰ ਭਗਵੰਤ ਸਿੰਘ ਮਾਨ। ਉਦਘਾਟਨ ਕੀਤਾ ਜੀ ਮਾਨਯੋਗ ਸ਼੍ਰੀ ਲਾਲ ਚੰਦ ਕਟਾਰੂ ਚੱਕ, ਕੈਬਨਿਟ ਮੰਤਰੀ ਵਣ ਅਤੇ ਜੰਗਲੀ ਜੀਵ ਸੁਰੱਖਿਆ ਵਿਭਾਗ, ਬ੍ਰਹਮ ਸ਼ੰਕਰ ਜਿੰਪਾ ਸਾਡੇ ਸਾਬਕਾ ਕੈਬਨਿਟ ਮੰਤਰੀ ਮੌਜੂਦਾ ਵਿਧਾਇਕ ਨੇ। ਤਾਂ ਇਹਨਾਂ ਸਾਰਿਆਂ ਵੱਲੋਂ ਆਪਣੇ ਕਰ ਕਮਲਾਂ ਨਾਲ ਜਿਹੜਾ ਉਦਘਾਟਨ ਕੀਤਾ ਗਿਆ ਸੀ। ਤਾਂ ECO PARK ਦੇ ਹੁਣ ਤੁਹਾਨੂੰ ਅਸੀਂ ਤਸਵੀਰਾਂ ਦਿਖਾਵਾਂਗੇ। ਹੋ ਸਕਦਾ ਕਿ ਕੈਮਰੇ ਦੇ ਵਿੱਚ ਥੋੜੀ ਬਹੁਤੀ ਇਹ ਸਾਫ਼ ਜ਼ਰੂਰ ਲੱਗਦੀ ਹੋਵੇਗੀ, ਪਰੰਤੂ ਅਸਲ ਦੇ ਵਿੱਚ ਕਿੰਨੀ ਕੁ ਸਾਫ਼ ਹੈ, ਜੇਕਰ ਤੁਸੀਂ ਇਸ ਦੀ ਚੰਗੀ ਤਰ੍ਹਾਂ ਜਾਣਕਾਰੀ ਲੈਣੀ ਹੈ ਤਾਂ ਇੱਥੇ ਪਹੁੰਚ ਕੇ ਵੀ ਲੈ ਸਕਦੇ ਹੋ, ਖੁਦ ਦੇਖ ਵੀ ਸਕਦੇ ਹੋ। ਤਾਂ ਹੁਸ਼ਿਆਰਪੁਰ ਦੇ ਧੋਬੀ ਘਾਟ ਚੌਂਕ ਦੇ ਵਿੱਚ ECO PARK ਦਾ ਨਿਰਮਾਣ ਹੋਇਆ ਸੀ। ਤਾਂ ਮੈਨੂੰ ਲੱਗਦਾ ਜਿਸ ਦਿਨ ਇਸ ਦਾ ਉਦਘਾਟਨ ਹੋਇਆ ਸੀ ਤਾਂ ਉਦਘਾਟਨ ਵਾਲੇ ਦਿਨ ਇੱਕੋ ਵਾਰ ਇੱਥੇ ਮੰਤਰੀ ਅਫਸਰ ਸਾਹਿਬਾਨ ਘੁੰਮ ਗਏ। ਉਸ ਤੋਂ ਬਾਅਦ ਨਾ ਤਾਂ ਹੋਰ ਤਾਂ ਹੋਰ ਕਿਸੇ ਨੇ ਕੀ ਆਉਣਾ ਸੀਗਾ। ਹੁਣ ਤਾਂ ਮੈਨੂੰ ਲੱਗਦਾ ਇੱਥੇ ਜਿਹੜੇ ਅਵਾਰਾ ਕੁੱਤੇ ਨੇ ਉਹ ਵੀ ਸ਼ਾਇਦ ਇੱਥੇ ਘੁੰਮਣਾ ਪਸੰਦ ਨਹੀਂ ਕਰਦੇ, ਜਿਸ ਤਰ੍ਹਾਂ ਦੇ ਹਾਲਾਤ ਹੈ ਪਾਰਕ ਦੇ ਬਣੇ ਹੋਏ ਨੇ। ਤਾਂ ਆਜੋ ਪਹਿਲਾਂ ਇਹ ਪੌੜੀਆਂ ਤੁਹਾਨੂੰ ਦਿਖਾਉਂਦੇ ਆ ਜੀ। ਇਹ ਪੌੜੀਆਂ ਬੜੀਆਂ ਇਤਿਹਾਸਕ ਪੌੜੀਆਂ, ਇਸ ਤਰ੍ਹਾਂ ਦੀਆਂ ਪੌੜੀਆਂ ਇੰਨਾ ਵਧੀਆ ਤਰੀਕੇ ਦੇ ਨਾਲ ਕੰਮ ਹੋਇਆ ਕਿ ਇਹ ਪੌੜੀਆਂ ਪਾਰਕ ਬਣਨ ਤੋਂ ਤਿੰਨ ਦਿਨ ਬਾਅਦ ਜਿਹੜੀਆਂ ਟੁੱਟ ਗਈਆਂ ਸੀ ਇਹ ਇੱਟਾਂ। ਇਹ ਦੇਖੋ, ਇਹ ਉਸ ਤਰ੍ਹਾਂ ਦੀ ਇੱਕ ਨਿਸ਼ਾਨੀ ਰੱਖੀ ਹੋਈ ਹੈ ਜੀ ECO PARK ਦੀ। ਇਹ ਇੱਟਾਂ ਉਸ ਵਕਤ ਵੀ ਟੁੱਟੀਆਂ ਹੋਈਆਂ ਸਨ ਤੇ ਅੱਜ ਤੱਕ ਇਹ ਇੱਟਾਂ ਜਿਹੜੀਆਂ ਇਹ ਇਸੇ ਤਰ੍ਹਾਂ ਹੀ ਟੁੱਟੀਆਂ ਹੋਈਆਂ ਨੇ। ਇਹ ਅੱਜ ਤੱਕ ਵਿਚਾਰੀਆਂ ਪਤਾ ਨਹੀਂ ਕਿਆ ਇਹਨਾਂ ਦੀ ਹਾਲਤ ਹੈ, ਕੀ ਦੁਰਦਸ਼ਾ ਹੋਈ। ਉਹ ਪਾਰਕ ਦੀ ਸਫਾਈ ਨਾਮ ਦੀ ਤਾਂ ਚਲੋ ਕੋਈ ਚੀਜ਼ ਹੈ ਹੀ ਨਹੀਂ, ਪਰੰਤੂ ਦੂਜੇ ਪਾਸੇ ਆਪਾਂ ECO PARK ਦੀ ਗੱਲ ਕਰੀਏ ਤਾਂ ਅੱਜ ਬਹੁਤ ਸਾਰੇ ਸੱਜਣ ਉਹ ਕਹਿੰਦੇ ਵੀ ਰਹਿੰਦੇ ਨੇ, ਕਹਿੰਦੇ ਭਾਜੀ ਹੁਣ ECO PARK ਦਾ ਤੁਸੀਂ ਕਦੀ ਨਜ਼ਾਰਾ ਨਹੀਂ ਦਿਖਾਇਆ। ਤਾਂ ਹੁਣ ਵੀ ਜਦੋਂ ਅਸੀਂ ਖਾਣਾ ਖਾ ਕੇ ਨਿਕਲੇ ਆ ਤਾਂ ਉੱਥੇ ਹੋਟਲ ਦੇ ਵਿੱਚ ਤੇ ਦੋ ਕੁ ਬੰਦੇ ਟੱਕਰੇ ਨੇ, ਕਹਿੰਦੇ ਭਾਜੀ ECO PARK ਤਾਂ ਦਿਖਾ ਦਿਓ ਅੱਜ ਦੁਬਾਰਾ। ਤਾਂ ਉਹਨਾਂ ਦੀ ਫਰਮਾਇਸ਼ ਤੇ ਜਿਹੜੀ ECO PARK ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਲੋ ਜੀ, ਹੁਸ਼ਿਆਰਪੁਰ ECO PARK. ਦਰਖਤ ਤਾਂ ਬਹੁਤ ਇਹ ਸੋਹਣੇ ਢੰਗ ਦੇ ਨਾਲ ਲੱਗੇ ਹੋਏ ਨੇ, ਉੱਤੇ ਇਹ ਨੰਬਰ ਵੀ ਲਗਾਏ ਹੋਏ ਨੇ। ਇਹਨਾਂ ਦੀ ਸੰਭਾਲ ਤਾਂ ਜ਼ਰੂਰ ਕੀਤੀ ਜਾ ਰਹੀ ਹੈ, ਕਿਉਂਕਿ ਚਲੋ ਇਹ ਇੱਕ ਆਮਦਨ ਦਾ ਸਰੋਤ ਹੈ ਪ੍ਰਸ਼ਾਸਨ ਦਾ, ਜੰਗਲੀ ਜੀ- ਅਹ ਵਿਭਾਗ ਜੰਗ- ਜੰਗਲਾਤ ਮਹਿਕਮੇ ਦਾ। ਪਰੰਤੂ ਜਿਨ੍ਹਾਂ ਨੇ ਇੱਥੇ ਘੁੰਮਣਾ ਹੈ ਤਾਂ ਉਹਨਾਂ ਲਈ ਘੁੰਮਣ ਦੇ ਲਈ ਹਾਲਾਤ ਕਿਹੋ ਜਿਹੇ ਨੇ, ਤਾਂ ਇਹ ਤਸਵੀਰਾਂ ਤਸਵੀਰਾਂ ਵੇਖ ਕੇ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਕਿ ਹੁਸ਼ਿਆਰਪੁਰ ECO PARK ਦੇ ਹਾਲਾਤ ਕਿਹੋ ਜਿਹੇ ਨੇ। ਸਭ ਤੋਂ ਪਹਿਲਾਂ ਸ਼ੁਰੂਆਤ ਦੇ ਵਿੱਚ ਇੱਕ ਬੱਸ ਸਟੈਂਡ ਵੀ ਕਾਫੀ ਸੋਹਣਾ ਬਣਾਇਆ ਹੋਇਆ, ਪਰੰਤੂ ਜਦੋਂ ਦਾ ਬਣਿਆ ਹੋਇਆ ਉਸ ਵਕਤ ਤੋਂ ਲੈ ਕੇ ਹੁਣ ਤੱਕ ਉਸ ਨੂੰ ਝਾੜੂ ਪੋਚਾ ਵੀ ਨਸੀਬ ਨਹੀਂ ਹੋਇਆ। ਤੇ ਇਹ ਜੋ ਇੱਕ ਜਾਲ ਹੈ, ਜਾਲ ਕਹਿ ਸਕਦੇ ਹਾਂ ਆਪਾਂ, ਇੱਥੇ ਲਗਾਇਆ ਹੋਇਆ ਸੀ ਸ਼ਾਇਦ ਬੱਚਿਆਂ ਦੇ ਖੇਡਣ ਲਈ ਜਾਂ ਜੋ ਵਿਅਕਤੀ ਆਉਣਗੇ ਉਹਨਾਂ ਦੇ ਬੈਠਣ ਬੂਠਣ ਲਈ, ਖੇਡਣ ਲਈ। ਤਾਂ ਉਸ ਜਾਲ ਦੇ ਹਾਲਾਤ ਕੀ ਨੇ, ਤਾਂ ਮੈਨੂੰ ਨਹੀਂ ਲੱਗਦਾ ਕੋਈ ਅੱਜ ਤੱਕ ਇੱਥੇ ਬੈਠਾ ਹੋਵੇਗਾ। ਸ਼ਰਮ ਦਾ ਮਾਰਾ ਇਹ ਆਪ ਹੀ ਟੁੱਟ ਚੁੱਕਿਆ ਮੈਨੂੰ ਲੱਗਦਾ, ਜਿਸ ਤਰ੍ਹਾਂ ਦੇ ਹਾਲਾਤ ਨੇ ਜੀ। ਹਾਲ ਦੇਖੋ, ਇਹ ਜਾਲ ਵੀ ਹੁਣ ਇਹ ਟੁੱਟ ਚੁੱਕਿਆ ਹੈ, ਕਿਉਂਕਿ ਸ਼ਾਇਦ ਇਸ ਇਸੇ ਇਹ ਸ਼ਰਮ ਕਰਕੇ ਟੁੱਟ ਗਿਆ ਹੋਵੇਗਾ ਕਿ ਅੱਜ ਤੱਕ ਇਸ ਤੇ ਆ ਕੇ ਕੋਈ ਬੈਠਾ ਹੀ ਨਹੀਂ ਹੈ, ਜਾਂ ਆਪਣੇ ਆਪ ਤੇ ਵਿਚਾਰੇ ਨੂੰ ਨਮੋਸ਼ੀ ਫੀਲ ਹੋ ਰਹੀ ਹੋਵੇਗੀ। ਤੇ ਜ਼ਰੂਰ ਤੁਹਾਨੂੰ ਜੇਕਰ ਇਹ ਵੀਡੀਓ ਵਧੀਆ ਲੱਗਦੀ, ਨਾਲ ਦੇ ਨਾਲ ਸ਼ੇਅਰ ਵੀ ਕਰੋ ਤੇ ਪ੍ਰਸ਼ਾਸਨ ਤੱਕ ਪਹੁੰਚੇ, ਸਰਕਾਰ ਤੱਕ ਪਹੁੰਚੇ, ਤਾਂ ਜੋ ਅਜਿਹੀਆਂ ਸੋਹਣੀਆਂ ਸੋਹਣੀਆਂ ਪਾਰਕਾਂ ਦਾ ਨਿਰਮਾਣ ਆ ਜਿਹੜਾ ਪੰਜਾਬ ਦੇ ਹੋਰ ਹਿੱਸਿਆਂ ਦੇ ਵਿੱਚ ਵੀ ਜਾ ਸਕੇ। ਹੁਸ਼ਿਆਰਪੁਰ ਦੀ ਇੱਕ ਰੋਡ ਰੋਲ ਮਾਡਲ ਆ ਜਿਹੜੀ ECO PARK ਬਣ ਜਾਵੇ। ਕੀ ਪਤਾ ਹੋਰਾਂ ਨੂੰ ਵੀ ਪਸੰਦ ਆ ਜਾਵੇ, ਮੁੱਖ ਮੰਤਰੀ ਸਾਹਿਬ ਨੂੰ ਪਸੰਦ ਆ ਜਾਵੇ ਕਿ ਅਸੀਂ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਹੋਰ ਪਾਰਕਾਂ ਦਾ ਨਿਰਮਾਣ ਵੀ ਕਰਵਾਉਣਾ ਚਾਹੁੰਦੇ ਹਾਂ। ਤੇ ਗੰਦਗੀ ਦੇ ਢੇਰ ਆ ਜਿਹੜੇ ਇੱਥੇ ਉਹ ਲੱਗੇ ਹੋਏ ਨੇ। ਹਾਂ, ਫਰਕ ਇੰਨਾ ਜ਼ਰੂਰ ਹੁੰਦਾ, ਸਾਡੀ ਖਬਰ ਤੋਂ ਬਾਅਦ ਜੰਗਲਾਤ ਮਹਿਕਮੇ ਵਾਲੇ ਦੋ ਚਾਰ ਬੰਦੇ ਸਫਾਈ ਕਰਨ ਦੇ ਲਈ ਇੱਥੇ ਜ਼ਰੂਰ ਭੇਜ ਦਿੰਦੇ ਨੇ, ਪਰੰਤੂ ਸਫਾਈ ਕਰਕੇ ਇਕੱਲਾ ਇੱਥੇ ਨਹੀਂ ਸਰਨਾ। ਇੱਥੇ ਸਰਨਾ ਹੈ ਤਾਂ ਜਿਸ ਮਕਸਦ ਲਈ, ਜਿਸ ਮਕਸਦ ਨੂੰ ਸੋਚ ਕੇ, ਜਿਸ ਮੋਟਿਵ ਨੂੰ ਮੁੱਖ ਰੱਖਦੇ ਹੋਏ ਇਸ ਪਾਰਕ ਦਾ ਨਿਰਮਾਣ ਕੀਤਾ ਗਿਆ ਸੀ, ਉਹ ਮੋਟਿਵ ਜ਼ਰੂਰ ਪੂਰਾ ਹੋਣਾ ਚਾਹੀਦਾ ਕਿ ਲੋਕ ਇੱਥੇ ਆ ਕੇ ਘੁੰਮਣ। ਸੋ ਕੀ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਸੋਚ ਹੋਵੇ ਹੋਵੇਗੀ ਜਾਂ ਕਿਸ ਤਰ੍ਹਾਂ ਸਰਕਾਰ ਦੇ ਸਲਾਹਕਾਰ ਹੋਣਗੇ ਕਿ ਜਿਨ੍ਹਾਂ ਨੇ ਐਡਾ ਵਧੀਆ ਤਰੀਕੇ ਨਾਲ ਆਪਣਾ ਦਿਮਾਗ ਚਲਾਇਆ ਕਿ ECO PARK ਦਾ ਨਿਰਮਾਣ ਕੀਤਾ ਤੇ ਨਿਰਮਾਣ ਵੀ ਕੀਤਾ ਚੋਅ ਦੇ ਨਾਲ। ਅੱਜ ਤੱਕ ਮੈਨੂੰ ਨਹੀਂ ਲੱਗਦਾ ਕਿ ਦਸ ਤੋਂ ਵੀਹ ਤੋਂ ਵੱਧ ਵਿਅਕਤੀ ਇਸ ਪਾਰਕ ਦੇ ਵਿੱਚ ਆਏ ਹੋਣਗੇ। ਦਸ ਵੀਹ ਵਾਰੀ ਤਾਂ ਮੈਨੂੰ ਲੱਗਦਾ ਕਿ ਮੈਂ ਹੀ ਆ ਗਿਆ ਹੋਵਾਂਗਾ, ਹੋਰ ਤਾਂ ਕੋਈ ਆਇਆ ਨਾ ਹੋਵੇ। ਲੋਕਾਂ ਨੇ ਘਰ ਬੈਠੇ ਇਹ ਪਾਰਕ ਦੇ ਦਰਸ਼ਨ ਕੀਤੇ ਹੋਣਗੇ। ਸੋ ਬਹੁਤ ਲੰਮਾ ਚੌੜਾ ਪੈਂਡਾ ਇਸ ਪਾਰਕ ਦਾ, ਲੱਖਾਂ ਦੀ ਲਾਗਤ ਦੇ ਨਾਲ ਇਹ ਪਾਰਕ ਬਣੀ ਹੈ ਤੇ ਪਾਰਕ ਦੇ ਹਾਲਾਤ ਕਿਹੋ ਜਿਹੇ ਨੇ, ਇਹ ਤਸਵੀਰਾਂ ਵੇਖ ਕੇ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ। ਤਾਂ ਕੁਝ ਮਟਕੀਆਂ ਦੇ ਵਿੱਚ ਪਾਣੀ ਭਰਿਆ ਹੋਇਆ, ਸ਼ਾਇਦ ਪੰਛੀਆਂ ਦੇ ਲਈ ਭਰਿਆ ਹੋਵੇਗਾ। ਕਿਸੇ ਸੂਝਵਾਨ ਵਿਅਕਤੀ ਨੇ ਤਾਂ ਧਾਰਮਿਕ ਕਿਸਮ ਦੇ ਵਿਅਕਤੀ ਨੇ ਉਪਰਾਲਾ ਕੀਤਾ ਹੋਵੇਗਾ।
ਚਲੋ, ਕਿਸੇ ਦਾ ਭਲਾ ਹੋ ਰਿਹਾ। ਬਾਕੀ ਵੀਡੀਓ ਸ਼ੁਰੂ ਸ਼ੇਅਰ ਆ ਜਿਹੜੀ ਉਹ ਜ਼ਰੂਰ ਕਰ ਦਿਓ ਤਾਂ ਜੋ ਇਹ ਵੀਡੀਓ ਸਰਕਾਰ ਤੱਕ ਵੀ ਪਹੁੰਚੇ, ਪ੍ਰਸ਼ਾਸਨ ਦੇ ਹੋਰਨਾਂ ਜ਼ਿਲ੍ਹਿਆਂ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਪਹੁੰਚੇ, ਜੰਗਲਾਤ ਮਹਿਕਮਿਆਂ ਤੱਕ ਪਹੁੰਚੇ, ਤਾਂ ਜੋ ਅਜਿਹੀਆਂ ਪਾਰਕਾਂ ਦਾ ਨਿਰਮਾਣ ਹੈ ਉਹ ਆਪਣੇ ਸ਼ਹਿਰਾਂ ਦੇ ਵਿੱਚ ਵੀ ਕਰਵਾ ਸਕਣ। ਸੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜੁੜੇ ਰਹੋ HOSHIARPUR NEWS ਦੇ ਨਾਲ।